ਅੱਛਾ, ਉੱਤੋਂ ਰਿਸ਼ੀ ਕਪੂਰ, ਉਹ ਬਹੁਤ ਮਸਤੀ ਖੋਰ।
ਹੂੰ ਬਿਲਕੁਲ।
ਉਹਨੇ ਕੀ ਕੀਤਾ, ਹੁਣ ਮੇਰੇ ਲੈਗਸ ਤੇ ਵਾਲ ਹੈਗੇ ਨੇ ਥੋੜੇ, ਮੇਰੀ ਛਾਤੀ ਤੇ ਵੀ ਵਾਲ ਨੇ, ਉਹਦੇ ਵੀ ਥੋੜੇ ਬਹੁਤ ਹੈਗੇ ਸੀ।
ਜੀ ਜੀ। ਜੀ। ਸੀਗੇ। ਹੂੰ।
ਉਹਨੇ ਡਰੈਸਸ, ਉਹ ਜਿਹੜੀ ਡਰੈਸ ਡਿਜ਼ਾਈਨਰ ਸੀ ਨਾ, ਉਹਦੇ ਨਾਲ ਮਿਲ ਕੇ ਡਰੈਸਿਸ ਐਸੀਆਂ ਬਣਾਈਆਂ ਜਿਹੜੀਆਂ ਲੋ ਕੱਟ ਹੋਣ।
ਓ।
ਹੁਣ ਮੈਂ ਕੁੜੀ ਬਣਿਆ, ਮੈਂ ਲੋ ਕੱਟ ਪਾਵਾਂਗਾ ਤੇ ਵਾਲ ਸਾਰੇ ਨਜ਼ਰ ਆਉਣਗੇ, ਤੇ ਮੇਰੇ ਵਾਲ ਮੁੜਵਾਤੇ ਇੱਥੋਂ ਦੇ ਪੈਰਾਂ ਦੇ।
ਨਜ਼ਰ ਆਉਣਗੇ।
ਹੁਣ ਉਹ ਇੱਕ ਦਿਨ ਬਾਅਦ ਜਦੋਂ ਮੈਂ ਬੈਠਾ ਤੇ ਖੁਰ ਖੁਰਕਾਂ ਹੀ ਨਾ ਖਤਮ ਹੋਣ, ਬੁਰਾ ਹਾਲ। ਕਹਿੰਦੇ ਕੀ ਹੋਇਆ? ਹੱਸਣ ਲੱਗਾ।
ਹੂੰ।
ਮੈਂ ਕਿਹਾ ਯਾਰ ਇਹ ਤੇ ਡਰੈਸਿਸ ਬੜੀਆਂ ਗੜਬੜ ਨੇ, ਤੇ ਹਰ ਵਾਰੀ ਮੈਨੂੰ ਐਵਰੀ ਡੇ ਸ਼ੇਵ ਕਰਨਾ ਪਏਗਾ ਸਾਰਾ ਕੁਝ।
ਹੂੰ।
ਕਹਿੰਦਾ ਕਰਨਾ ਪਏਗਾ।
ਹੂੰ।
ਬਾਅਦ 'ਚ ਮੈਂ ਵੇਖਿਆ, ਮੈਂ ਕਿਹਾ ਯਾਰ ਇਹਦੀਆਂ ਸਾਰੀਆਂ ਡਰੈਸਿਸ ਗਲੇ ਤੱਕ ਬੰਦ ਨੇ, ਪੂਰਾ ਪੂਰਾ ਫਸਟ ਕਲਾਸ ਉਹਨੇ ਆਪਣੇ ਡਿਜ਼ਾਈਨ ਉਹੋ ਜਿਹੇ ਬਣਵਾਤੇ।
ਤੁਹਾਡੀਆਂ।
Then ਮੈਂ ਲੜਿਆ ਛੜਿਆ ਜਾ ਕੇ, ਮੇਰੇ ਡਾਇਰੈਕਟਰ ਸਨ ਨਰਿੰਦਰ ਬੇਦੀ, ਰਜਿੰਦਰ ਸਿੰਘ ਬੇਦੀ ਸਾਹਿਬ ਦੇ ਬੇਟੇ, ਬਹੁਤ ਅੱਛੇ, ਉਹਨਾਂ ਨੇ ਜਵਾਨੀ ਦੀਵਾਨੀ, ਰਫੂ ਚੱਕਰ, ਬੜੀਆਂ ਫਿਲਮਾਂ ਬਣਾਈਆਂ।
ਜੀ। ਜੀ ਜੀ। ਜੀ।